ਇਹ ਪਾਣੀ ਪੂਣੀ ਬਾਰੇ, ਪਾਣੀ ਕਿਵੇਂ, ਮੂੰਹ ਸੁੱਕ ਗਿਆ?
ਉਹ ਖਾਈ ਪੀਓ।
ਹਾਂ, ਕੀ ਕੀ ਕਰੇਗਾ?
ਦਾਤ ਦੇ
ਘਰੇ ਪੀਓ ਦੇ।
ਅੱਛਾ, ਘਰੇ ਪੀਵੇਂਗਾ ਤਾਂ ਇੰਨਾ ਟਾਈਮ ਕੱਢ ਜਾਏਗਾ ਬਿਨਾਂ ਪਿਆਸ
ਹੋਰ
ਕਾਬਰਾ ਫਿਰਦਾ।
ਤੋਂ?
ਹੋਰ
ਚਲੋ ਠੀਕ ਹੈ, ਚਲੀਏ ਹੁਣ, ਤੋਰੀਏ ਟਰੈਕਟਰ।
ਹੋਰ।
ਚਲੋ ਜੀ, ਹੁਣ ਆਪਾਂ ਕਰ ਲਾਂਗੇ ਸਟਾਰਟ।
ਤੇਰੇ ਹੱਚੀ ਖੜਾ ਕਿੰਨੀ ਖੜਾਈ ਪੁੱਛ ਤੇ ਤੇਰੇ ਪੁੱਛ ਕਿੰਨੀ ਖੜਾਈ।
ਮੈਂ ਤੋੜ ਮੈਂ ਤੋੜਨਾ।
ਬਹੁਤ ਲੱਗੀ ਇਹਨੂੰ। ਤੂੰ ਤੋਰਨਾ, ਤੇਲ ਵਿੱਚ ਹੈਗਾ ਕੋਈ, ਤੂੰ ਤੋਰ ਲੈ ਪਹਿਲਾਂ। ਬੈਠੋ,
ਚਲੋ ਜੀ,
ਪੰਪ ਮਾਰੋ।
ਕਰਮਾਂ ਵਾਲਿਆ ਲੈ ਚੱਲ ਫਿਰ।
ਪੰਪ ਚੱਲੀ ਖੜੀ ਹੈ। ਹੱਥ ਪਾਸ ਕਰ ਅੱਗੋਂ ਨੇੜੇ ਆ ਜਾਓ ਮਾੜਾ ਜਨਾਬ, ਇੱਥੇ ਆ ਜਾਓ, ਲਾਗੇ ਹੋਰ ਆ ਜਾਓ। ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
'ਚ। ਤੇ ਆਪਾਂ ਜਾਏ ਜੀ ਬੰਦੇ ਦੀ ਜ਼ਮੀਨ ਵਾਹੁਣ ਆਏ, ਤੇਰੀ ਆ ਇਹਦੀ ਜ਼ਮੀਨ ਵਾਹੁਣ ਆਏ ਤੇ ਬੰਦੇ ਦੇਖ ਲਓ ਕਿੰਨਾ ਨਾਲ ਰਾਣਾ, ਇਹਨੂੰ ਅੱਜ ਕੈਮਰਾਮੈਨ ਬਣਾਇਆ।
ਹਾਂਜੀ,
ਕੈਮਰਾ ਵੀ ਚਾਲੂ ਹੈ ਕਿ ਰਾਣਾ ਐਵੇਂ ਹੀ ਬਸ ਹੈ?
ਕਹਿ ਚਾਲੂ ਹੈ।
ਚਾਲੂ ਨਾ, ਝੂਠ ਨਾ ਮਾਰੀ।
ਹਾਂ।
ਇਹਨਾਂ ਸਾਡੀ ਐਵੇਂ ਮਿਹਨਤ ਕੀਤੀ ਬੇਕਾਰ ਕਰੀ। ਹੁਣ ਤੂੰ ਜਿਹਨੇ ਵਾਲ ਸੈੱਟ ਕਰਨਾ ਕਰ ਸਕਦਾ ਆਪਦੇ, ਹੁਣ
ਨਹੀਂ।
ਸਰ
YouTube ਤੇ ਫੋਟੋ ਲਾਉਣੀ ਹੈ,
ਬਸ ਸਹੀ ਹੈ,
ਬਸ ਸੜਕ ਨੇ ਬਾਲ
ਹੋ ਗਿਆ ਨਾ? ਕਰ ਲਓ ਵਾਲ ਮੁੱਛਾਂ ਜਿਹਨੇ ਕਰਨੀਆਂ ਨੇ।
ਸਹੀ ਸਹੀ।
ਤੂੰ ਵੀ ਰਾਣਾ ਕਰ ਲੈ।
ਉਹਦੀ ਕਿਹੜੀ ਵੀਡੀਓ ਆਂਦੀ
ਮੇਰੀ ਗੱਲ
ਹਾਂ, ਕਿਵੇਂ ਕੈਮਰਾ
ਵਿੱਚ।
ਤੂੰ ਹੀ ਕਰ।
ਚਾਲੂ ਹੈ?
ਹਾਂ।
ਤੇ ਤੇਰਾ ਕੰਮ ਕੀ ਨਾਲ ਆਉਂਦਾ?
ਇਹਨੇ ਕਿੱਧਰ ਰੱਖਾ ਪਿਆ ਅੰਦਰ ਮੈਂ ਸਾਜ ਨਾ।
ਪਹਿਲਾਂ ਤੇ ਬੈਠੇਗਾ, ਪਹਿਲਾਂ ਤੇ ਬੈਠਣਾ ਹੀ ਪੈਣਾ, ਨਾ ਲੱਗੇ ਦਾ ਹਾਲ ਹਾਲ ਤਾਂ ਵੈਸੇ ਵਧੀਆ ਨਾ, ਆਪਣੇ ਲੱਗਣੇ ਚਾਹੀਦੇ ਨੇ।
ਨਹੀਂ ਆਣਾ ਤੇ।
ਬਾਕੀ ਥਾਂ ਹੀ ਬੜਾ ਪੱਕਾ ਪਾਣੀ ਵਿੱਚ ਕੀ ਬੈਠਕਾ ਬੁਠਕਾ ਕੱਢਦੇ ਨੇ, ਕੀ ਕਰਦੇ ਨੇ। ਤੂੰ ਗੁਰ ਕਿਵੇਂ ਕੈਮਰੇ ਦੱਸੋ ਮਾੜਾ ਜਿਹਾ, ਤੂੰ ਉਧਰ ਮੂੰਹ ਕਰਕੇ ਦੱਸ।
ਮੈਂ ਕਿੰਦਰ ਨਾਲ ਕਿੰਦਰ
ਨੇੜੇ ਆ ਜਾ ਮਾੜਾ ਜਿਹਾ, ਹੋਰ ਥੋੜਾ ਨੇੜੇ ਆ ਜਾਓ।
ਨੇੜੇ ਆ ਜਾ।
ਕਿਵੇਂ ਆ?
ਕਿੰਦਰ ਨਾਲ ਕਿੰਦਰ ਨਾਲ ਆਇਆ।
ਕਿੰਦਰ ਨਾਲ ਆਇਆ ਤੇ ਬੈਠਾ ਮੇਰੇ ਨਾਲ ਆ।
ਹੂੰ। ਤੇਰੇ ਨਾਲ ਯਾਰੀ, ਉਹਦੇ ਨਾਲ ਯਾਰੀ ਹੈ।
ਉਧਰ ਕੈਮਰੇ ਮੂੰਹ ਕਰਕੇ ਦੱਸ। ਇਹ ਬਾਈ ਜੀ ਨੂੰ ਪੁੱਛੋ ਵੀ ਕਿੱਥੇ ਆਇਆ ਇਹ, ਕਿੱਥੇ ਆਇਆ ਤੂੰ?
ਆ ਕਿੰਦਰ ਦੀ ਪਹਿਲੀ ਵਾਰ ਆਇਆ।
ਅੱਛਾ, ਅੱਜ ਵਿਹਲਾ ਸੀ ਤੇ ਇੰਨੇ ਬੰਦੇ ਝੋਨੇ ਨੂੰ ਲੱਗਿਆ ਝੋਨਾ ਲਾਉਣ, ਤੁਸੀਂ ਤਿੰਨੇ ਵਿਹਲੇ ਤੁਰੇ ਫਿਰਦੇ ਕਿ ਕਿ ਦਿਲ ਨਹੀਂ ਕਰਦਾ?
ਹਾਂ। ਉਹ ਨਹੀਂ ਕੋਈ ਮ- ਨਹੀਂ, ਮਜਬੂਰੀ ਚ ਪੈ ਗਈ ਨਾਲ।
ਅੱਛਾ, ਤੇ ਹੁਣ ਬਾਬੂ ਤੇ ਇਹ ਬੰਦੇ ਨੂੰ ਤੇਰਾ ਕੰਮ ਕੀ ਨਾਲ ਆ?
ਮੈਂ ਵੈਸੇ ਆ ਨਾਲ ਵਿਹਲਾ ਵਿਹਲਾ।
ਵੈਸੇ ਇਹ ਵੈਸੇ ਕੀ ਹੁੰਦਾ? ਵੈਸੇ ਕੁਛ ਹੁੰਦਾ?
ਨਾ ਤੂੰ ਕੰਮ
ਹਾਂ,
ਮੈਂ ਇੱਥੇ ਯਾਰ ਵੈਸੇ ਆ ਗਿਆ।
ਤੇਲ ਚੈੱਕ ਕਰੋ। ਆਪਾਂ ਟਰੈਕਟਰ ਤਾਂ ਲਾਇਆ ਨਾ ਕਿਤੇ ਗੁਰੂ, ਆਪਾਂ ਨੂੰ ਮੋਟਰਸਾਈਕਲ ਤੇਲ ਲੈ ਕੇ ਆਉਣਾ ਪਵੇ।
ਰਘੂ ਨੂੰ ਫੋਨ ਕਰਦੀ ਫਿਰ।
ਆਖ ਵੀ ਬੱਤੀ
ਕਿੱਥੇ ਕਰ ਚੱਕ ਤੇਲ।
ਹੂੰ
ਇਹ ਰਾਣਾ ਦੱਸੂਗਾ ਜੀ ਤੇਲ ਕਿਹੜੇ ਹਾਲਤ ਚੈੱਕ ਹੋ ਰਿਹਾ।
ਕੱਪੜਾ ਤਾਂ ਬਾਣਾ
ਵੈਸੇ ਆਪਾਂ ਟਰੈਕਟਰ ਨਾ ਇਕੱਲੇ ਨੂੰ ਛੱਡ ਕੇ ਤਾਂ ਆਪਾਂ ਥੱਲੇ ਲੈ ਕੇ ਜ਼ੋਰ ਲਵਾ ਕੇ ਵੇਖਣਾ ਬਾਅਦ ਵਿੱਚ।
ਤੇਲ ਬਹੁਤ ਹੈ।
ਹੂੰ
ਵਾਧੂ।
ਚਾਰ ਉਂਗਲਾਂ,
ਤਿੰਨ ਉਂਗਲਾਂ ਦੇ ਥੱਲੇ ਲੱਗ ਗਿਆ, ਚਾਰ ਉਂਗਲਾਂ ਹੈਗਾ
ਚਾਰ ਹੋ ਚਾਰ ਚਾਰ ਪੂਰਾ ਕਰ।
ਨੀਵੀਆਂ ਸਾਢੇ ਤਿੰਨ।
ਤਿੰਨ ਲੱਗੀਆਂ ਤੇਰੀਆਂ।
ਚਲੋ ਲੱਗ ਜਾਏਗਾ ਪੂਰਾ।
ਉਹ ਗੁਰ ਗੱਲ ਕਰ ਲਈ ਆਪਣਾ ਹੁਣ ਬੰਦ ਖੜਾ ਏ।
ਕਿਹੜੀ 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 ਗੱਲ ਕਰਨੀ ਤੇ ਬਹਿ
ਮੈਂ ਤਾਂ ਵੀਡੀਓ ਚੱਲੀ ਜਾਂਦੀ ਹੁੰਦਾ ਸਾਰਾ ਵਿੱਚ
ਉਹ ਮਸ਼ੀਨ ਤੇ ਲੱਗਣਾ ਯਾਰ ਵਿਚਾਰੇ ਨੇ,
ਜਾ। ਕਿੰਨੇ
ਬਾਹਰ ਲਈ ਚਲਾ ਦੇ ਨਾਲ ਆਇਆ ਹਨ।
ਉਹਨਾਂ ਮੈਂ ਨਾਲ ਜਾਣਾ ਹੈ।
ਮਸ਼ੀਨ ਤੇ ਲੱਗਣਾ ਹੀ?
ਹਾਂ
ਨੇੜੇ ਆਏ ਰਾਣਾ ਮਨ ਸਾਹਿਬ। ਇੱਥੇ ਆ ਜਾ,
ਗੱਲ ਮਜ਼ਾਕ ਨਹੀਂ ਹੋਣੀ ਚਾਹੀਦੀ,
ਫੋਟੋ ਸਹੀ ਆਉਂਦਾ ਪੈਣਾ।
ਇੱਥੇ ਲੱਗ ਗਿਆ ਮੜੇ ਤੇ।
ਗੱਲ ਮਜ਼ਾਕ ਨਹੀਂ ਹੋਣੀ ਚਾਹੀਦੀ।
ਇਹਨੇ ਜਾਣਾ ਸੀ ਮਸ਼ੀਨ ਤੇ, ਰੋਟੀਆਂ ਪਕਾ ਲੇਗਾ?
ਹਾਂਜੀ, ਪਕਾ ਲਾਂਗਾ ਜੀ।
ਪੱਕੀ ਗੱਲ ਦੱਸੀ, ਜੀ ਨਹੀਂ
ਅੱਗਾ
ਹਾਂ ਹਾਂ
ਬੋਲਣਾ,
ਅੱਠ ਅੱਠ ਬੰਦੇ ਬਾਹਰ ਹੈ।
ਹਾਂ,
ਤੁੱਕਾ ਵੀ ਨਹੀਂ ਲਾਣਾ, ਜੀ ਵੀ ਨਹੀਂ ਬੋਲਣਾ। ਰੋਟੀਆਂ ਪਕਾ ਲਾਂਗਾ?
ਪਕਾ ਲਾਂਗਾ ਜੀ।
ਕਿੰਨੇ ਬੰਦੇ ਪਕਾ ਸਕਣਾ?
ਮੈਂ ਪਕਾ ਦਾਂਗਾ ਦੋ ਤਿੰਨ ਬੰਦਿਆਂ।
ਜੇ ਅਸੀਂ ਬਾਈ ਚਾਂਸ ਵਿਹਲੇ ਹੋਏ ਜਿਵੇਂ, ਤੇ ਉਦੋਂ ਤਾਂ ਫਿਰ ਚਲੋ ਰਾਣੇ ਦੀ ਰਾਣਾ ਤੂੰ ਤਾਂ ਨੀ ਜਾਣੇ ਨਾਲ?
ਹੂੰ
ਨਹੀਂ, ਇਹ ਵੀਡੀਓ ਬਣਾ ਜੋ ਹੈ ਕਿ
ਅੱਛਾ, ਕੱਲਾ ਤਾਂ ਮੈਂ ਵੀਡੀਓ ਬਣਾਉਣ ਜੋਗੇ ਆ। ਅੱਗੋਂ ਉਂਗਲਾਂ ਦਾ ਕੈਮਰੇ ਤਾਂ ਅੱਗੋਂ ਰੱਖੀ ਬਿਠਾਉਂਦੇ ਨਹੀਂ ਆਉਂਦੀਆਂ।
ਨਹੀਂ ਆਣੀਆਂ।
ਤੇ ਸਬਜ਼ੀ ਜੇਕਰ ਆਪਾਂ ਦਾਲ ਦੀ ਸਬਜ਼ੀ ਬਣਾਉਣੀ ਤੇ ਪਹਿਲਾਂ ਕੀ ਪਾਉਣਾ?
ਸ਼ੁਰੂਆਤ ਕਰਨੀ ਆ ਜਾਨੀ ਕਿ ਤੂੰ ਤੂੰ ਇਸ ਟਾਈਮ ਤੂੰ ਮਸ਼ੀਨ ਤੇ ਬਾਹਰ ਹੈ, ਤੂੰ ਬਣਾਉਣ ਰੋਟੀਆਂ ਬਣਾਉਣ ਲੱਗਾ।
ਹਾਂਜੀ
ਥੋੜਾ ਨਾ ਸਾਰਾ ਥੋੜਾ ਨਾ
ਅਸੀਂ ਅਸੀਂ ਵੱਢਦੇ ਪਏ ਤੇ ਜਾਂ ਮੂੰਗੀ ਵਗੈਰਾ ਹੈ,
ਸਬਜੀ।
ਹੈ।
ਹਾਂਜੀ,
ਹਾਰਾ ਨਾ।
ਤੇ ਇਹ ਆ ਗਿਆ ਰੋਟੀਆਂ ਪਕਾਉਣ ਆਇਆ ਬੈਠਾ, ਤੇ ਇਹਨੇ ਹੁਣ ਰੋਟੀਆਂ ਬਣਾਉਣੀ ਤੇ ਦਾਲ ਬਣਾਉਣ ਲੱਗਾ, ਤੇ ਕੀ ਪਾਵੇਂਗਾ ਪਹਿਲੋਂ?
ਲੂਣ ਮਸਾਲਾ।
ਇਹ ਤਾਂ ਆਪਣੇ ਕੱਚੇ ਪੱਕੇ ਖਵਾਊਗਾ ਮੈਨੂੰ ਲੱਗਦਾ। ਇਹ ਲੂਣ
ਰੋਟੀਆਂ ਮੈਂ ਨਹੀਂ ਰੋਟੀਆਂ
ਲਾਈ ਲਾਈ ਚਲੀਆ।
ਸ਼ੁਰੂਆਤ ਕਿੱਥੋਂ ਕਰੇਗਾ ਨਾ? ਸਬਜੀ ਸਬਜੀ ਨਹੀਂ, ਰੋਟੀਆਂ ਦਾ ਤਾਂ ਹਾਰਾ ਨਹੀਂ ਪਾਇਆ, ਸਬਜੀ ਕਿੱਥੋਂ ਸ਼ੁਰੂਆਤ?
ਮੈਂ ਰੋਟੀਆਂ ਮੈਂ ਰੋਟੀਆਂ ਸ਼ੁਰੂ ਕਰ ਸਕਣਾ, ਆਟਾ ਮਲ ਸਕਣਾ ਤੇ ਸਬਜ਼ੀ ਨਹੀਂ ਬਣਾਉਣੀ ਆਉਂਦੀ, ਥੋੜਾ ਜਿਹਾ ਵੱਲ ਸਿੱਖਣਾ ਪਿਆ ਸਬਜ਼ੀ ਦਾ।
ਨਹੀਂ, ਪਹਿਲੇ ਪਹਿਲੇ ਸਬਜੀ ਤੇ ਬਣਾਉਣੀ ਤੇ ਪਹਿਲਾਂ ਕੀ ਪਾਉਣਾ?
ਪਹਿਲਾਂ ਲੂਣ ਮਿਰਚ, ਘਿਓ ਘਿਓ ਤੇਲ ਹੈ।
ਲੂਣ ਮਿਰਚਾਂ ਦਾ ਪਾਣਾ, ਬਾਕੀ ਤੇਲ ਤੂਲ ਦੀ ਕੋਈ ਲੋੜ ਨਹੀਂ, ਪਾਣੀ ਦੀ ਕੋਈ ਲੋੜ ਨਹੀਂ।
ਤੇਲ ਪਹਿਲਾਂ ਪਹਿਲਾਂ ਤੇਲ ਪਾਣਾ, ਪਾਣੀ ਪਾਣਾ ਹੈ।
ਅੱਛਾ, ਪਹਿਲਾਂ ਪਾਣੀ ਪਾਉਣਾ, ਬਾਅਦ ਚ ਤੇ ਫਿਰ ਉਹਦੇ ਬਾਅਦ ਚ?
ਨਾ ਨਾ, ਪਹਿਲਾਂ ਤੇਲ ਪਾਣਾ ਤੜਕ ਕੇ, ਫੇਰ ਪਾਣਾ ਹੀ ਪਾਣੀ ਉਤੋਂ ਲੂਣ ਮਸਾਲਾ ਪਾ ਕੇ, ਨਾ ਨਾ, ਫਿਰ ਦਾਲ ਪਾ ਦੇਣੀ।
ਅੱਛਾ, ਤੇ ਫਿਰ ਪੀ ਕੇ ਵੇਖਣੀ ਹੈ। ਅੱਛਾ, ਜੇ ਦਾਲ ਵਾਈ ਹੋ ਸੁੱਕੀ ਸਬਜ਼ੀ ਬਣਾਉਣੀ ਤੇ ਫਿਰ
ਸੁੱਕੀ ਦਾ ਥੋੜਾ ਹਾਵ ਲਾਣਾ ਪੈਣਾ।
ਉਹ ਯਾਰ ਕਿਉਂ ਕਿਉਂ
ਚਲ ਆਪਾਂ ਟ੍ਰੇਨਿੰਗ ਲੈਣੇ ਆ ਵੀ ਇਹਨੂੰ ਤੂੰ ਦੱਸ ਵੀ ਸਬਜ਼ੀ ਇਹ ਬਣਾਉਂਦਾ ਰੋਟੀ ਰੋਟੀਆਂ, ਇੱਧਰ ਕੈਮਰਾ ਕਰੀ ਮਾੜਾ ਜਿਹਾ।
ਯਾਰ ਉਹ ਵਾਲਾ ਸਿਖਾ ਰਿਹਾ ਨੇ।
ਜੇ ਤੂੰ ਰੋਟੀ ਬਣਾਉਣੀ, ਸਬਜ਼ੀ ਬਣਾਉਣੀ, ਪਹਿਲਾਂ ਕੀ ਕਰੇਗਾ
ਪਹਿਲਾਂ ਤੇਲ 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 ਦੇ ਚੋਂ ਆਪਾਂ ਗੰਢੇ ਲੂਣ ਮਿਰਚ ਪਾਣਾ, ਕੋਈ ਗੰਢੇ ਗੁੰਡੇ ਟਮਾਟਰ ਟਮਾਟਰ
ਫਿਰ? ਅੱਛਾ, ਜੇ ਬਾਈ ਆਪਣਾ ਗੰਢੇ ਨਾਲ ਫਿਰ ਕੀ ਪਾਵਾਂਗੇ ਉਹਦੀ ਥਾਂ ਤੇ?
ਉਹਦੀ ਥਾਂ ਤੇ ਫਿਰ ਤੇਲ ਤੜਕ ਕੇ ਲੂਣ ਮਿਰਚ ਪਾ ਕੇ, ਜਿਵੇਂ ਕੱਲੇ ਆਲੂ ਆਲੂ ਸੱਟ ਕੇ ਉਹਨੂੰ ਭੰਨ ਕੇ ਲੱਖ ਰੁਪਏ ਦਿਨ ਕਰਨੇ
ਹੂੰ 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 ਕੱਚੀ ਪੱਕੀ। ਜੇ ਬਾਈ ਜਾਣ ਕੋਈ ਬੰਦਾ ਆਪਣੀ ਸਬਜ਼ੀ ਕੁੱਤਾ ਵਗੈਰਾ ਡੋਲ ਜਾਏ ਜਾਂ ਕੋਈ ਖਾ ਜਾਏ ਤੇ ਜਾਂ ਖਰਾਬ ਹੋ ਜਾਏ, ਫਿਰ ਉਹ ਤੁਰੰਤ ਬਣਾਉਣੀ ਵੀ ਕਿੰਨਾ ਟਾਈਮ ਚ ਬਣਾਉਣਾ?
ਚਾਰ ਨਾਲ ਕੰਮ ਚਲਾਓਗੇ।
ਪੈੜੀ ਵੱਟ ਤੇ ਪਈਆਂ ਨੇ।
ਨਹੀਂ ਨਹੀਂ, ਕਿੰਨੇ ਟਾਈਮ ਚ ਬਣਾਉਣਾ? ਇੱਕ ਦੀ ਸੂਰ ਲੈ ਕੇ ਮੇਰੀ ਰੋਟੀ ਆ ਮੈਂ ਐ ਕੋਲੇ ਉਹਦਾ
ਮੈਂ ਕੋਲੇ
ਦੂਰ ਲੈ ਗਿਆ।
ਨਹੀਂ
ਸਾਡਾ ਪਨੀਰ ਇਤਨਾ ਪਨੀਰ ਆ ਤੁਹਾਡਾ ਲੈ ਗਿਆ
ਉਹ ਨਾ, ਮੈਂ ਕਿਹਾ ਚੱਲ ਯਾਰ ਬੰਦੇ ਲੱਗੇ ਨੇ ਤਾਂ ਮੈਂ ਜਾਣਾ ਵਧੀਆ ਰੋਟੀ ਬਣਾ ਕੇ ਲੈਣਾ ਇਹਨਾਂ ਵਾਸਤੇ।
ਪਨੀਰ ਲੈ
ਅੱਛਾ
ਮੈਂ ਵਧੀਆ ਟੌਪ ਦੀ ਮੈਂ ਨਾ ਮੈਂ ਰੋਟੀਆਂ ਬਣਾ ਦੇ, ਤੰਦੂਰੀ ਰੋਟੀਆਂ ਸੀ। ਮੈਂ ਚੋਪੜ ਦੇ ਉਹਨੇ ਪੰਜ ਪੰਜ ਨਾਲ ਕਰਾ ਲਈ, ਚੋਪੜ ਗਿਆ ਵਧੀਆ ਨਾਲ ਆਪਦੀ ਸੀ ਮੇਰੀ, ਇਹ ਨਹੀਂ ਇਕੱਲੇ ਇਹਨਾਂ ਦੀਆਂ।
ਅੱਛਾ, ਠੀਕ ਹੈ।
ਪੰਦਰਾਂ ਰੋਟੀਆਂ ਮੈਂ ਨਾ ਪਨੀਰ ਦੇ ਵਧੀਆ ਬਣਾ ਦੇ, ਬਹੁਤ ਚੰਗਾ ਇਹ ਪਨੀਰ ਬਣਾਇਆ ਮੈਂ।
ਹਾਂਜੀ,
ਉਹ ਜਾਣਾ ਮੈਂ ਤੇਲ ਲੈਣ ਲੱਗ ਪਿਆ, ਮੈਂ ਲੈ ਲੈ ਉੱਥੇ ਦੁਕਾਨ ਤੇ, ਤੇ ਮੈਂ ਉੱਥੇ ਮੋਟਰਸਾਈਕਲ ਠਾਲ ਦਿੱਤਾ ਤੇ ਕੁੰਡੀਆਂ ਤੇ ਮਾੜੀ ਮੋਟੀ ਲੱਗੀਆਂ ਸੀ ਬੈਗ ਨੂੰ, ਤੇ ਉਹ ਵੇਖਿਆ ਤੇ ਸੂਰ ਜਾਣਾ ਪੈ ਖੜੇ। ਮੈਨੂੰ ਦੁਕਾਨ ਆਉਂਦਾ ਇਹ ਤੁਹਾਰੀ ਬੈਗ, ਮੈਂ ਹਾਂ ਆਂਦਾ ਸੂਅਰ ਪੜ ਗਿਆ। ਮੈਂ ਭਈ ਆਂਦਾ ਫਿਰ ਉਦੋਂ ਤਾਂ ਖਲਾਰੀ ਬੜੇ ਸੜਕ ਤੇ। ਤੇ ਮੈਂ ਉਹਦੇ ਬਾਅਦ ਮੈਂ ਹੁਣ ਬਾਈ ਉਹੀ ਗੱਲ, ਮੈਂ ਇਹਨਾਂ ਕਿਸਮਤ ਦੀ ਰੋਟੀ ਹੈਗੀ ਨਾ ਮੇਰੀ ਜੀ। ਫਿਰ ਉੱਥੋਂ ਲੈ ਸਮੋਸੇ ਇੱਕ ਪਤਾ ਨਹੀਂ ਬਰੈਡੀਆਂ ਦੋ ਦੋ ਲਈਆਂ, ਉਹਨਾਂ ਨਾਲ ਗੁਜ਼ਾਰਾ ਕਰਵਾਇਆ। ਤੇ ਹੁਣ ਤੂੰ ਆ ਮਸ਼ੀਨ ਤੇ ਆਇਆ ਨਹੀਂ ਰਿਪੇਅਰ, ਹੁਣ ਆਪਾਂ ਵੱਢਣੀ ਮੂੰਗੀ।
ਮੂੰਗੀ ਦਾ ਪੱਕੀ ਬਿਟ ਮੇਰੇ ਕਾਲਾ ਵੀਡੀਓ ਵਿੱਚ ਕਰ ਗੱਲ ਪੱਕੀ ਪੱਕੀ ਗੱਲ ਕਰ ਮੇਰੇ ਨਾਲ।
ਹਾਂ, ਕਿਵੇਂ ਹੁਣ ਜੇ ਬਾਈ ਥੋੜੀ ਜਿਹੀ ਕਿਸੇ ਨੇ ਦੋ ਕਿਲੋ ਵਡਾ ਕਿੱਲਾ ਵਡਾ ਫਿਰ
ਉਹ ਵਢਾ ਦਿਆਂਗੇ, ਮੈਂ ਆ ਜਾਂਦਾ, ਟੈਨਸ਼ਨ ਕਿਉਂ ਲੈਣਾ, ਆ ਜਾਂਗੇ, ਕੋਈ ਚੱਕਰ
ਮੇਰੀ ਗੱਲ ਸੁਣ, ਘੱਟ ਤੋਂ ਘੱਟ ਵੀ ਘੱਟ ਤੋਂ ਘੱਟ ਤੇਰਾ ਮੈਂ ਵੀਡੀਓ ਵਿੱਚ ਆਉਂਦਾ ਪਿਆ ਤੇ ਸੌ ਕਿੱਲਾ ਮੂੰਗੀ ਥੰਨਾ ਆਵੇ ਆ, ਮੈਂ ਲਿਖ ਕੇ ਦੇਣਾ।
ਹੂੰ ਸੌ ਆਪਣੇ ਪਿੰਡ 'ਚ ਦਿਖਦੀ ਡੇਲ ਦਿਖਦਾ ਹੋ।
ਗੱਲ ਸੁਣ, ਮੈਂ ਤਾਂ ਅੱਜ ਨਾਲ ਗਿਆਰਾਂ ਕੱਲ ਉਧਰ ਜੈਂਟ ਪਰਾਂ ਜੱਟਾਂ ਨੇ ਸਰਦੀ ਪੀਰੀ ਛੀਰੇਰੀ
ਹੂੰ ਕਿੱਧਰ ਮੂੰਗੀ? ਹੂੰ ਕੈਮਰੇ ਹੀ ਮਾਰ ਦੱਸ।
ਪਿੱਛੇ ਕਰ
ਮੇਰੇ ਫੜ ਗਿਆ ਉਹ ਬਲਦੀਪ ਬਲਦੀਪਰੀ ਸ਼ੀਰੇਰੀ
ਨਾ। ਚਲਾ
ਹੂੰ
ਸਾਰੇ ਪੰਜ ਛੇ ਕਿਲੋ ਭੇਜੇ ਨੇ, ਅੱਠ ਕਿਲੋ ਭੇਜੇ ਨੇ ਮਾਲਾ ਮਾਲਿਆਂ ਨੇ ਉਹਨੇ ਮੈਨੂੰ ਆਖਿਆ ਹੈ।
ਅੱਛਾ, ਨੇੜੇ ਆਏ ਮਾੜਾ ਜਿਹਾ। ਹੂੰ ਅੱਛਾ, ਆਪਣੇ ਹੋ ਜਾਣਗੇ।
ਹਾਂ, ਜੋ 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 ਜਿਹੜੇ ਜੈਂਟ ਮਸ਼ੀਨ ਵੜ ਗਈ ਨਾ, ਉਹ ਸਾਰ ਦੀ ਸਾਰ ਦੀ ਮਸ਼ੀਨ ਨਿਕਲਦੀ।
ਹੂੰ ਪਰ ਹਾਰੀ ਮੂੰਗੀ ਹੈ ਤੇ ਫਿਰ ਬਸ ਠੀਕ ਹੈ, ਫਿਰ ਤੂੰ ਚਲਵਾ ਲਈ ਦੋ ਚਾਰ ਦਿਨ ਚਲਵਾਣੇ।
ਮੈਂ।
ਤੂੰ ਵੀ ਨਾਲ ਝਾੜ ਪੂੰਝਣ ਵਾਸਤੇ ਤੂੰ ਵੀ ਨਾਲ ਤੁਰਿਆ ਕਰੀ, ਤੈਨੂੰ ਬਣਾ ਥੋੜਾ ਕਰਦੇ ਪਏ ਉਹ ਬੁਖਾਰ ਆਣਾ ਕੋਈ ਬਣਾ ਵੀ ਕਿ ਐਵੇਂ ਹੀ ਹਮ ਲਾਲਚ ਲਾਈ ਖੜਾ।
ਅਸੀਂ ਵੀ ਨਾਲ ਆ ਜਾਂਗੇ, ਕੋਈ ਗੱਲ ਨਹੀਂ।
ਨਹੀਂ ਵੀਰ, ਆਣਾ ਨਹੀਂ ਤੁਹਾਰੇ।
ਇਧਰ ਆ ਰਾਣਾ, ਇਧਰ ਆ ਮੜਾਇਆ ਆ ਵੀ ਆਪਾਂ ਹੁਣ ਰਾਣੇ ਨਾਲ ਵੀ ਦੋ ਕੁ ਗੱਲਾਂ ਕਰਦੇ ਆ। ਰਾਣਾ ਬਹੁਤ ਇੱਧਰ ਨੂੰ ਆ ਜਾ ਮੜਿਆ ਪਿਛਾਵਾਂ ਜੇ ਚੋਂ ਇਹ ਉੱਤੇ ਆਇਆ, ਟਰੈਕਟਰ ਤੇ ਆਇਆ ਤੇ ਰਾਣੇ ਨੇ ਬਹੁਤ ਆਪਣਾ ਸਾਥ ਦਿੱਤਾ ਜੀ ਕੈਮਰਾ ਤੇ ਕੈਮਰਾ ਪਕੜਨ ਦੇ ਵਿੱਚ ਤੇ ਰਾਣੇ ਦੀ ਆ ਚੁੱਕੇ। ਤੁਸੀਂ ਕੀ ਦੱਸੋ ਮਸ਼ੀਨ ਬਾਰੇ?
ਆਪਾਂ ਲੱਗਣਾ ਨਾ ਆ ਲੱਗਣਾ ਹੀ ਨਹੀਂ।
ਹਾਂ, ਕਿਵੇਂ ਲੱਗਣਾ ਨਹੀਂ ਬਾਈ?
ਕੱਲੀ ਵੀਡੀਓ ਬਣਾ ਕੇ
ਇੱਥੇ ਇੱਥੇ ਬੈਠਾ ਪਿੱਛੇ ਖੜਾ ਹੀ ਰਿਹਾ, ਬਹਿਣ ਨੂੰ ਕੀ ਫਿਰ ਬਹਿ ਜੀ। ਤਾਂ ਆਪਾਂ ਇਹ ਤਾਂ ਨਹੀਂ ਕਿ ਮੈਂ ਮੇਰੇ ਕੋਲ ਬੱਸ ਹੀ ਮੈਂ ਸੀਟੀ ਮਾਰਿਆ ਕਨੈਕਟਰ ਤੇ ਭਜਾ ਲਾ ਜਾਂਗੇ ਤੇ ਤੂੰ ਤਾਂ ਇੱਥੇ ਰਹਿ ਜਾਏਗਾ। ਮਸ਼ੀਨ ਤੇ ਲੱਗਣਾ ਜਾਂ ਨਹੀਂ ਲੱਗਣਾ? ਕਿਉਂ ਨਹੀਂ?
ਨਾ।
ਕੀ ਗੱਲ ਕੀ ਹੈ?
ਨਹੀਂ ਲੱਗਣਾ ਹੀ ਨਹੀਂ।
ਦਿਲ ਨਹੀਂ ਕਰਦਾ।
ਕੋਈ ਚੱਕਰ ਕੀ, ਕੋਈ ਦੱਸ ਹੈ? ਕੋਈ ਲੱਗ ਡਾਟ ਚਲਦੀ ਏ ਕਿ ਕੀ ਕਾਰਨ ਕੀ? ਕੋਈ ਵੱਲ ਨਹੀਂ ਆਉਂਦਾ ਕਿੰਦਾ ਬੈਠਣ ਦਾ ਕਿ ਚਲਾਉਣ ਦਾ?
ਬਾਹਰ ਨਹੀਂ ਆਉਂਦਾ। ਮਸ਼ੀਨ ਬੈਠਾ ਤੇ ਵਾਲਾ ਹਾਰੇ ਆ, ਮਸ਼ੀਨ ਨਹੀਂ ਆਉਂਦਾ।
ਤੇ ਆਪਾਂ ਬਲੌਗ ਨਾ ਬਣਾ ਲਿਆ, ਤੇਰੇ ਚੈਨਲ ਬਣਾ ਦੀ ਇੱਕ, ਫਿਰ ਹੋਰ ਨਹੀਂ ਵੱਲ ਆਉਂਦਾ।
ਨਹੀਂ।
ਤਾਂ ਇੱਧਰ ਮੈਂ ਕਹਿਣਾ ਵੇਖ, ਉਹਦਾ ਕੀ, ਉਹਦਾ ਰੱਬ ਏ, ਉਹਦਾ ਧੁੱਪ ਬੜੀ ਪਾਈ ਖੜਾ ਹੈ।
ਨਹੀਂ।
ਹੈਂ, ਨਹੀਂ ਬਣਾਉਣਾ ਬਲੌਗ?
ਨਾ।
ਤੇ ਮਾੜਾ ਜੀ ਬਾਈ ਜਦ ਤੂੰ ਬਣਾ ਵੀ ਲਵੇਂ ਤੇ ਮਾੜਾ ਬੋਲ ਕੇ ਦੱਸੀ ਵੀ ਆਪਣਾ ਚੈਨਲ ਹੈ, ਆਪਣੇ ਚੈਨਲ ਨੂੰ ਸਪੋਰਟ ਕਰੋ ਵਾਧੂ, ਇਸ ਤਰ੍ਹਾਂ ਬੋਲੀ ਮਾੜਾ
ਬਾਅਦ ਤੋਂ ਸੈਜ ਕਰੋ।
ਨਹੀਂ, ਨਹੀਂ ਬੋਲਦਾ।
ਹੈਂ। ਉਧਰ ਤਾਂ ਬਹਿ ਜਾਂਗੇ, ਤੈਨੂੰ ਛੱਡਦੇ ਨਹੀਂ ਹੈ।
ਅੱਬਾ ਸਰਕਾਰਾ
ਕੀ ਕੀ ਕਰਾਂ ਬਸ ਕਿਤੇ ਰਾਣਾ ਦਾੜੀ ਦੂੜੀ ਵੀ ਕੋਈ ਲਵਾ ਲੈ ਮਾੜੀ, ਕੀ ਬਣਾਇਆ ਬੱਦੂ ਹੀ ਬਣਾਇਆ ਨਾ, ਮਾੜੇ ਮਾੜੇ ਲਵਾ ਲੈ।
ਲਵਾ ਲਾਂਗੇ।
ਕਦੋਂ ਲਵਾਵੇਂਗਾ?
ਚਲੋ ਅੰਦਰ ਗੱਲ ਕਿਵੇਂ ਕਰੀ ਜਾਣਾ ਦੱਸ ਦੇ, ਕਿੰਦਰੇ ਨਾਲ ਕਰ ਆਪਾਂ।
ਕਿਵੇਂ ਇਹ ਰੋਟੀਆਂ ਰੋਟੀਆਂ ਜੇ ਪਕਾਣੇ ਚੋਪੜ ਕੇ ਆਪਾਂ ਪਕਾਉਣੀ ਤਾਂ ਕਿਹੜੇ ਤਰੀਕੇ ਨਾਲ? ਪਹਿਲਾਂ ਆਟੇ ਨੂੰ ਕਿਵੇਂ ਗੁੰਨੇਗਾ, ਕਿੰਨੇ ਵਾਰ ਗੁੰਨੇਗਾ ਉਹਨੂੰ?
ਆਟੇ ਨੂੰ ਦੋ ਕੁ ਵਾਰੀ ਚੰਗੀ ਤਰ੍ਹਾਂ ਗੁੰਨ ਕੇ ਤੇ ਫਿਰ ਉਹਦੇ ਬਾਅਦ ਤਵੇ ਸੱਟ ਕੇ ਤੇ ਘਿਓ ਲਾ ਦੇਣਾ।
ਹੂੰ। ਸੱਟਣੀ ਨਹੀਂ ਆਪਾਂ, ਸੁੱਕਾ ਨਹੀਂ ਲਾਣਾ, ਐ ਪਕਾਣੀ ਹੈ ਰੋਟੀ।
ਤਵੇ ਦੇ ਉੱਤੇ ਪਕਾ ਕੇ, ਮਤਲਬ ਘਿਓ ਲਾ ਦਾਂਗੇ ਉੱਤੇ।
ਹੁਣ ਤਵੇ ਤੇ ਲਾ ਕੇ ਸੱਟ ਦੇਣੀ ਹੈ
ਅੱਜ ਕੱਲ੍ਹ ਘਿਓ ਤਵੇ ਤੇ ਤਾਂ ਸਿੱਟਣੀ ਪੈਣੀ ਰੋਟੀ ਉੱਤੇ ਤਵੇ ਤੇ।
ਰੋਟੀ ਕੇ ਗੁੱਟ ਦੇਣੀ।
ਤੇ ਅੱਗ ਵੀ ਥੱਲੇ ਬਾਰਾਂ ਕੱਲੀ ਮੈਂ ਸੁੱਕੀ ਸੱਟੇਗਾ।
ਅੱਗ ਬਾਲਾਂ ਦੇ ਸਿਲੰਡਰ ਚੱਲੇਗਾ।
ਹਾਂ, ਇਹ ਤਾਂ ਹੈ। ਇੱਕ ਦਿਨ ਅਸੀਂ ਪਕਾਈਆਂ ਨੇ, ਬਾਕੀ ਸਾਨੂੰ ਪਤਾ ਕਿਹੜੇ ਹਿਸਾਬ ਨਾਲ ਬਣਾਈਆਂ ਨੇ।
ਨਹੀਂ, ਰੋਟੀਆਂ ਤਾਂ ਮੈਂ ਪਕਾ ਲਾਂਗਾ ਸਬਜ਼ੀ।
ਤੇ ਬਾਕੀ ਆਪਣਾ ਇੱਧਰ ਬੰਦੇ ਬੈਠੇ ਆ, ਦੇਖੋ ਸਾਹਮਣੇ ਟਰੈਕਟਰ ਆਪਾਂ ਹੁਣ ਕਰਨ ਲੱਗੇ ਸਟਾਰਟ, ਚਾਲੂ ਕਰਨ ਲੱਗੇ। ਇਹਦਾ ਵਿਚਾਰੇ ਤੇ ਹੈਗਾ ਕਿੱਲਾ ਕੁ ਖੇ- ਕਿੱਲਾ ਕਿੰਨਾ ਜ਼ਿਆਦਾ ਜਗ੍ਹਾ ਯਾਰ, ਤੇ ਪੈਸੇ ਮੈਨੂੰ ਕਿੱਲੇ ਦੇ ਦੇਣਾ ਨਾ ਹੈ।
ਅੱਠ ਮਰਲੇ ਲੋਕਾਂ ਬਣੇ ਬੜੇ ਬਣੇ ਅੱਠ ਮਰਲੇ।
ਕਿੰਨਾ ਉੱਤੇ ਵੜੇ ਨਹੀਂ ਪੈਠ ਮਤਲਬ ਤੇਰੇ ਕੋਲ ਨਹੀਂ ਹੈ, ਜ਼ਿਆਦਾ ਨੇ।
ਮੇਰੇ ਕੋਲ ਨਹੀਂ ਗਏ ਮੈਨੇ ਨੇ ਨਹੀਂ
ਹਾਂ, ਨਹੀਂ ਗਏ, ਇਹ ਆਂਦਾ ਮੇਰੇ ਕੋਲ ਨਹੀਂ ਗਏ ਆ, ਬਾਕੀ ਹੈਗਾ ਕਿੱਲੇ ਜ਼ਿਆਦਾ।
ਆ ਆ ਇਧਰ ਕਨਾਲ ਵਿੱਚ ਹੀ ਇੱਧਰ ਲੈ ਗਿਆ ਕੋਈ ਵਿੱਚੋਂ।
ਅੱਛਾ, ਚੋਰੀ ਨਾਲ ਹੀ
ਉਹ ਆਦੀ ਮਰਜ਼ੀ ਨਾਲ ਵੱਟ ਪਾ ਲਈ ਉਹਨਾਂ।
ਤੇ ਇਵੇਂ ਥੋੜਾ ਪੈਂਦੀ ਕਮ- ਜ਼ਮੀਨ ਤੇਰੀ ਦੇ ਵੱਟ।
ਪੁੱਛੇ ਤੋਂ ਬਗੈਰ ਪਾ ਲਈ ਯਾਰ, ਉਹਦੇ ਮਿੰਤੀ ਹੈ ਤੇ ਮਿੰਟ ਦਾ ਮਿਹਣਾ ਦਾ ਫਰਕ ਪਿਆ ਪਿਆ।
ਹੂੰ, ਚਲੋ ਕੋਈ ਗੱਲ ਨਹੀਂ, ਜੋ ਤੇਰੀ ਕਿਸਮਤ ਤੈਨੂੰ ਮਿਲ ਜਾਏਗਾ।
ਇਹ ਤਾਂ ਗੱਲ ਹੈਗੀ।
ਤੇ ਆਪਾਂ ਜਾਣਾ ਅੱਜ ਤੋਂ ਦੋ ਮਹੀਨਿਆਂ ਨੂੰ, ਤਿਆਰ ਰੈਡੀ ਹੈ?
ਮੈਂ ਤਾਂ ਤੈਨੂੰ ਪਤਾ ਹੀ ਹੈ।
ਪੱਕਾ ਰੈਡੀ ਹੈ ਨਾ? ਨਸ਼ਾ ਨਹੀਂ ਕੋਈ ਵੀ ਕਰਨਾ ਆਪਾਂ ਉੱਥੇ।
ਨਸ਼ਾ ਕਰਨਾ ਐ, ਚਿੱਟਾ ਲਾਣਾ ਕੰਜਰਾ।
ਨਹੀਂ, ਕੋਈ ਵੀ ਨਹੀਂ, ਦਾਰੂ ਵੀ ਨਾ ਨਾ ਦਾਰੂ ਵੀ ਬੰਦ ਏ।
ਪੈਗ ਭੂਤ ਪੈਗ ਭੂਤ ਪੈਗ ਭੂਤ ਚੱਲੇਗਾ ਤਾਂ ਕਿ।
ਉਹ ਨਹੀਂ, ਉਹ ਵੀ ਬੰਦ, ਉਹ ਕਦੇ ਕਦਾਣਾ, ਇਹ ਨਹੀਂ ਵੀ ਰੋਜ਼ ਨਹੀਂ, ਕਦੇ ਕਦਾਣਾ।
ਕਦੇ ਬੰਦਾ ਲਾ ਲੈਂਦਾ ਚਾਰਾਂ ਪੰਜਾਂ ਦਿਨਾਂ ਪਿੱਛੋਂ।
ਹਾਂ, ਪੰਜਾਂ ਦਿਨਾਂ ਪਿੱਛੋਂ ਬਾਅਦ, ਦੋ ਦਿਨਾਂ ਬਾਅਦ। ਤੇ ਮੈਂ ਦਾਰੂ ਤਾਂ ਪੀਵੇਂ ਕਰੇਂਗਾ ਤਾਂ ਮੈਨੂੰ।
ਉਹ ਪੂੜੀ ਪਾੜੀ ਮਾੜੀ ਖਾ ਲੈਂਦਾ ਹੈ, ਖੰਡ ਨਾਲ ਜਜਾ।
ਹਾਂ ਹਾਂ, ਕਦੇ ਕਦਾਣਾ, ਜ਼ਿਆਦਾ ਜ਼ਿਆਦਾ ਨਹੀਂ ਪੀਣੀ ਆਪਾਂ।
ਹਾਂ।
ਤੇ ਬਾਕੀ ਆਪਾਂ ਹਟਣਾ ਤਾਂ ਹੈ ਨਹੀਂ ਪੀਣੋਂ, ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਸਾਡਾ। ਆਪਾਂ ਕਰਦੇ ਹਾਂ ਤਿਆਰੀ ਟਰੈਕਟਰ ਦੇ, ਖੇਤ ਵਾਹੁਣੇ ਆ ਸਾਹਮਣੇ।
ਮੈਂ ਰਹਿ ਗਿਆ।
ਹਾਲ ਅੱਗੇ ਥੋੜੇ ਘੱਟ ਲੱਗੇ ਆ, ਘੱਟ ਲੱਗੇ ਆ।
ਮੈਂ ਮੈਂ ਰਹਿ ਗਿਆ ਇੱਧਰ, ਮੈਂ ਰਹਿ ਗਿਆ।
ਤੇ ਕੀ ਆਂਦਾ ਤੇਰਾ ਕੀ ਇਰਾਦਾ
ਦੁੰਬੜ ਨੂੰ ਪੁੱਛ ਲਓ, ਦੁੰਬੜ ਨੂੰ।
ਕੀ ਮੇਰਾ ਕੀ ਇਰਾਦਾ? ਕੁਛ ਨਹੀਂ।
ਕੀ ਹੈ?
ਉਹ ਮੈਨੂੰ ਪੁੱਛ ਲੈ ਕੀ ਵੀ ਮੈਂ ਜਾਣਾ ਮਸ਼ੀਨ ਤੇ ਦਾ।
ਕੀ ਪੁੱਛੇ ਇਹਨੂੰ?
ਤੇ ਤੇਰੇ ਕਮੈਂਟ ਬਹੁਤ ਆਉਂਦੇ ਆ ਵੀ ਬੰਦਾ ਯਾਰ ਵਧੀਆ ਯਾਰ, ਤੂੰ ਹੀ ਰੱਖ ਇਹਨੂੰ।
ਮੇਰਾ ਆਪ ਆਪਾਂ ਫਿਰ ਜਦੋਂ ਬੋਲੀ ਤੇ ਚੰਗਾ।
ਹਾਂ, ਕਿਉਂ ਆਉਂਦੇ ਆ? ਤੇ ਆਪਾਂ ਹੁਣ ਸੀਂ ਵਗੈਰਾ ਲਾਈਏ ਕਿ ਹਾਂ ਉਦੋਂ ਬਾਅਦ ਫਿਰ ਕਰਾਂ ਕੱਲਾ ਸੁਹਾਗਾ ਲਾਵਾਂਗੇ।
ਦੋਹਰ ਲਾ ਦੀ, ਦੋਹਰ ਲਾ ਦੀ, ਫਿਰ ਸੁਹਾਗਾ ਬਰਫਾ ਵਿੱਚ ਪਾਣੀ ਦੇ ਲਾਵਾਂਗੇ।
ਪਾਣੀ ਦਾ ਹੱਲਾਂ ਲਾਉਣ ਦੀ ਲੋੜ ਹੀ ਨਹੀਂ ਫਿਰ।
ਅੱਛਾ ਚਲੋ ਇਵੇਂ ਕਰ ਲੈਂਦੇ ਹਾਂ।
ਹੂੰ ਬਾਕੀ ਦੋਰ ਚ ਜਿੰਨਾ ਤੇਲ ਨਹੀਂ ਹੈਗਾ ਜੀ ਮੇਰੇ ਹਿਸਾਬ ਚ।
ਚੱਲ ਘੇਰ ਲਾ ਦੇ ਫਿਰ ਇੱਕ ਰੀ।
ਇੱਕ ਸੀਂ ਲਾਈ ਚਲੀਏ। ਹੈਂ, ਫਿਰ ਉਹ ਬਾਅਦ ਚ ਪਾ ਕੇ
ਹਾਂ ਸੀ ਲਾ ਦੀ, ਫਿਰ ਉਹ ਤੋਂ ਬਾਅਦ ਜਾਂ ਇੱਕ ਲਾ ਕੇ ਤੇ ਫਿਰ ਸੁਹਾਗਾ ਫੇਰ ਦਾਂ ਕਿ ਨਹੀਂ।
ਹੂੰ ਫਿਰ ਇਹਨੂੰ ਮਧਰੇ ਲੋਟ ਵਾਈ, ਫਿਰ ਲੰਮੀ ਸੀਂ ਲਾ ਲਾਂਗੇ ਇੱਕ।
ਠੀਕ ਇਵੇਂ ਕਰ ਲਓ ਜੀ, ਠੀਕ ਹੈ।
ਹੈਂ, ਤੇ ਬਾਕੀ ਅਸੀਂ ਤਾਂ ਵੈਸੇ ਉੱਠੇ ਆ ਮਾੜੇ ਜਿਹਾ ਖੇਤੀ ਬਾਰੇ ਆਪਾਂ ਨੌਲੇਜ ਨਹੀਂ ਕੋਈ ਵਾਈ ਬਾਰੇ। ਤੇ ਆਪਣਾ ਕਿਉਂਕਿ ਏਰੀਆ ਹੈਗਾ ਆਪਣਾ ਇਹ ਇਹ ਹੈਗਾ ਜ਼ਮੀਨ ਰਫੱਡ ਵਾਲੀ ਜਿਹੜੀ ਆਪਣੇ ਆ, ਜਿੱਥੇ ਕੱਦੂ ਵਗੈਰਾ ਕਹਿੰਦੇ, ਇੱਥੇ ਸਾਡੇ ਕੱਦੂ ਕਰ, ਉਧਰ ਸਾਡੀ ਜ਼ਮੀਨਾਂ ਰੇਤੇ ਵਾਲੀਆਂ ਨੇ। ਸਾਨੂੰ ਇਹਦੇ ਬਾਰੇ ਨਹੀਂ ਪਤਾ ਵੀ ਇਹਦੇ ਦੋਹਰ ਲਾ ਕੇ ਕੱਦੂ ਕਰਨਾ ਪੈਂਦਾ ਕਿ ਸੀਨ ਵਾਲੀ ਹੋ ਵੀ ਜਾਂਦਾ, ਅੰਦਾਜ਼ਾ ਹੀ ਹੈਗਾ। ਬਾਕੀ ਅੱਗੇ ਇੱਕੋ ਸੀਨ ਲਾਉਣੀ ਆ। ਤੇ ਹੁਣ ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਵੀ ਕਿੰਨੇ ਕੁ ਆਪਣੀ ਖਿਚਾਈ ਕਰ ਰਿਹਾ, ਕਿੰਨੇ ਕੁ ਹਲ ਵਗੈਰਾ ਖਿੱਚ ਰਿਹਾ। ਆਪਣੇ ਤੇਲ ਦੀ ਥੋੜ੍ਹੀ ਕਮੀ ਆ, ਤੇਲ ਦੇਖਿਆ ਨਹੀਂ ਟਰੈਕਟਰ 'ਚ, ਜੇ ਦੇਖਿਆ ਹੁੰਦਾ ਫਿਰ ਘਰੋਂ ਪਾ ਕੇ ਲਿਆਉਣਾ ਸੀ। ਇਹਨਾਂ ਆਹ ਜਵਾਨ ਬੈਠਣ ਨਾਲ ਇਹਨੂੰ ਕੋਈ ਤੇਲ ਨਹੀਂ ਵੇਖਿਆ, ਕੋਈ ਕੁਝ ਨਹੀਂ ਕਰਦਾ, ਪਰ ਖਾਲੇ ਬੰਦਿਆਂ ਨੂੰ ਜੀ ਲੱਗ ਗਈ ਪਿਆਸ ਪਾਣੀ ਦੀ। ਕਿੱਲਾ ਆਪਾਂ ਵਾਏ ਇੱਕ ਦੋ ਬੰਦੇ ਪਿੱਛੇ ਚੜਾਇਆ ਲਾਂ ਤੇ ਟਰੈਕਟਰ ਉਹ ਸਾਹਮਣੇ ਖੜਾ ਕੇ, ਤੇ ਇਹਨਾਂ ਨੂੰ ਲੱਗ ਗਈ ਪਿਆਸ ਪਾਣੀ ਦੀ। ਹੁਣ ਪਾਣੀ ਪੂਣੀ ਪਿਆ ਕੇ ਤੇ ਫਿਰ ਆਪਾਂ ਚਲਾ ਦੇਣਾ ਟਰੈਕਟਰ ਤੇ। ਇਹ ਵੈਸੇ ਕੰਮ ਕਾਰ ਕੋਈ ਨਹੀਂ ਕਰਦੇ। ਆ ਸਾਹਮਣੇ ਰਾਣੇ ਦੇ ਜਾ ਰਿਹਾ। ਰਾਣਾ, ਤੈਨੂੰ ਕੰਮ ਕਰੇਗਾ ਕਰੇ ਕੋਈ ਨਹੀਂ ਹੈਗਾ ਨਾ ਕੰਮ ਹੈਗਾ ਤੈਨੂੰ? ਕੱਲਾ ਪਾਣੀ ਪਿਆਉਣਾ, ਕਹਿੰਦਾ ਕੱਲਾ ਪਾਣੀ ਪਿਆਉਣਾ ਮੱਝਾਂ ਨੂੰ। ਬਾਈ ਨਾ ਕੀ ਕੰਮ ਹੈ ਤੇਰੇ ਕੋਲੇ? ਗੱਲ ਤਾਂ ਸੁਣ ਲਾ। ਪੈ ਨਹੀਂ ਨਲਕਾ ਚੱਲਦਾ ਨਹੀਂ, ਫਿਰ ਉਹ ਉਧਰ ਜਗ੍ਹਾ ਹੋਣੀ ਪੀ ਕੇ ਤੈਨੂੰ ਉੱਤੋਂ ਦੀ ਆ ਚੱਲਣੇ।
ਨਲਕਾ ਖਰਾਬ ਹੈ ਤੇ ਇਵੇਂ ਚੱਲੋ, ਐਂ ਫਿਰ ਇਵੇਂ ਚੱਲੋ।
ਹਾਂ, ਚਲੋ ਫਿਰ।
ਆਇਓ
ਇੱਥੋਂ ਆਹ ਵਾ ਬੰਨਾ ਲੱਗੋ ਸਿੱਧਾ, ਉਹ ਆਹ ਉਹ ਬੰਨਾ।
ਕਿਹੜਾ ਰਾਣਾ, ਤੈਨੂੰ ਕੋਈ ਪਿਆਸ ਵਗੈਰਾ ਲੱਗੀ ਨਹੀਂ?
ਲੱਗੀ
ਕਿੰਨੀ ਕੁ ਲੱਗੀ ਆ?
ਵਿਹਲੇ ਬੈਠੇ ਤੇ ਲੱਗ ਗਈ।
ਮੂੰਹ ਹੁੱਕੇ ਪਏ ਨੇ।
ਮੂੰਹ ਸੁੱਕ ਗਿਆ ਉੱਤੇ ਓਏ, ਵੱਜ ਵੱਜ ਕੇ ਸੁੱਕ ਗਿਆ ਮੂੰਹ ਤੇਰਾ। ਹੈਂ, ਤੂੰ ਕਿਹੜਾ ਕੰਮ ਕਰ ਕੀਤਾ ਜੀ? ਹੌਲੀ ਤੁਰ ਮਾੜਾ ਆ, ਭੱਜਦਾ ਹੀ ਬਹੁਤ ਹੈ ਤੂੰ। ਗੋਰੀ ਕਿੱਧਰ ਨਿਕਲ ਗਿਆ?
ਗੋਰੀ ਉਹ ਫੋਨ ਲਾਈ ਖੜਾ ਪਨੀ।
ਗੋਰੀ ਉਹ ਪਿੱਛੇ ਲਗਾ, ਪਤਾ ਨਹੀਂ
ਫੋਨ ਕਿਉਂ ਲਾਈ ਖੜਾ? ਕੀ ਆਂਦਾ ਪਿਆ?
ਐਨ ਚਲੀ ਜਾਂਦੇ
ਮੇਰੀ ਗੱਲ ਇੱਕ ਗੇੜਾ ਸੀ ਤੇ ਲਾ ਕੇ ਤਾਂ ਉੱਥੋਂ ਪੀ ਲੈਨੇ ਪਾਣੀ।
ਚੱਲ ਹੁਣ ਉਹ ਖੜਾ ਆਇਆ ਖੜਾ ਹੈ।
ਚਲੋ ਆਇਓ, ਉੱਥੋਂ ਲਾ ਕੇ ਪਰਾਂ ਨਿਕਲ ਚੱਲਣੇ। ਚਲੋ, ਤੇਲ ਦੀ ਲੋੜ ਹੀ ਨਹੀਂ, ਆਪਾਂ ਕਿਹੜਾ ਫੋਨ ਕੀਤਾ।
ਆਇਓ ਫਿਰ ਐਵੇਂ।
ਚਲੋ ਚੱਲ ਰਾਣਿਆ।
ਫਰੈਂਡ
ਮੂੰਹ ਹੁੱਕ ਗਿਆ ਦਾ, ਬਹਿ ਬਹਿ ਕੇ ਉੱਤੇ ਮੂੰਹ ਹੋ ਗਿਆ ਮਗਰਾਟ ਦੇ। ਚੰਗਾ ਓਏ, ਵੱਜ ਵੱਜ ਕੇ ਮੂੰਹ ਸੁੱਕ ਗਿਆ ਰਾਣੇ ਦਾ। ਇਹ ਰਾਣੇ ਬਾਰੇ ਕੋਈ ਕੁਝ ਕਹਿਣਾ ਹੈਗਾ ਜੀ? ਗੱਲਬਾਤ ਕਹਿ ਸਕਦੇ ਨਹੀਂ ਰਾਣੇ ਨੂੰ? ਓ ਗੋਰੀ, ਇਹਨੂੰ ਕੋਈ ਗੱਲ ਕਹਿ ਸਕਦੇ ਨਹੀਂ ਰਾਣੇ ਵੀ ਤਾਂ ਮੂੰਹ ਬੇਨੀ ਪਿਆਸ ਲੱਗ ਗਈ ਵੀ ਇਹਨੂੰ ਨਾ ਇਹਨੇ ਕੋਈ ਕੰਮ ਕੀਤਾ ਨਾ ਕੋਈ ਕਾਰ ਕੀਤਾ।
ਆਂਦਾ ਤਾਂ ਪੰਗਾ ਹੀ ਲਿਆ ਆ ਗਏ। ਆਹ ਤਾਂ ਪੰਗਾ ਹੀ ਲਿਆ ਆ ਗਏ।
ਹਾਂ, ਤਾਂ ਐਵੇਂ ਮੂੰਹ ਸੁੱਕਿਆ ਫਿਰਦਾ ਹੁੰਦਾ ਦੱਸ।
ਇਹ ਕਹਿੰਦਾ ਝੂਟੇ ਪੱਕੇ ਰਹਿ ਗਏ ਰਾਣੇ ਦੇ।
ਇੱਕ ਹੀ ਵਾਰ ਤੇਲ ਲਿਆਣਾ ਨਾ ਪਏ। ਉਹ ਨਾ ਤਿੰਨ ਉਂਗਲਾਂ ਯਾਰ ਤੇਲ ਦਾ, ਚਾਰ ਉਂਗਲਾਂ ਹਾਰਾ, ਇੱਕ ਉਂਗਲ ਦਾ ਖਾਧਾ ਉਹਨੇ ਤੇ ਤੇਲ ਦਾ ਤਿੰਨ ਉਂਗਲਾਂ ਹੈਗਾ ਵਿੱਚ।
ਹਾਂ।
ਇਹ ਮੈਂ ਟੀ ਜਾ ਕੇ ਸੈੱਟ ਕਰਨਾ ਇਹਦੀ। ਇਹਨੂੰ ਸਾਰਾ ਸੂਟਾ ਲਾਉਣਾ ਚਾਹੀਦਾ ਟਰੈਕਟਰ ਨੂੰ ਹਨਾ। ਖੋਬਣ ਕਿਹੜਾ ਆਪਾਂ ਖੋਬਣ ਲੱਗਿਆ ਵਿੱਚ ਕਿ ਖੋਬ ਸਕਦੇ ਆ?
ਕੱਟਾ ਹੋਇਆ ਹੁੰਦਾ ਬੰਦਾ ਦਾ ਕੱਟਾ ਹੈ। ਇਹਦੇ ਕੀ ਰੇਤਰ ਦਾ ਪਾਇਆ ਨੇ? ਅੱਛਾ, ਤਾਂ ਕਰਕੇ ਇਦਾਂ
ਰੱਤਾ ਥਾਂ ਨਹੀਂ ਆਦਾ ਆ ਵੇਣ ਵੀ ਕੋਈ ਨਹੀਂ ਪਾਇਆ ਯਾਰ।
ਉਹ ਰਹਿਣ ਤੇ ਗੇੜਾ ਲਾ ਲਾਂ ਮੈਂ ਐ ਗੋਰੀ। ਆਪਣੇ ਤਾਂ ਪਿੰਡ 'ਚ ਵੱਟਾਂ ਦਾ ਤਾਂ ਵੈਰੀ ਨੇ ਨਾ, ਵੱਟਾਂ 'ਚ ਬੜੇ ਕੀ ਲੱਭਦੇ ਨੇ। ਆਹ ਦੇਖੋ, ਆਹ ਸਾਡਾ ਏਰੀਆ ਹੈਗਾ ਜਿਹੜਾ, ਬੰਦੇ ਵੇਖ ਲਾ ਵੱਟਾਂ ਸਾਰੀਆਂ ਵਾਹਤੀ ਇਹਨਾਂ ਨੇ। ਇਹਨਾਂ ਨੂੰ ਪੁੱਛਣ ਵਾਲਾ ਵੀ ਵੱਟਾਂ ਵਿੱਚ ਲੱਭਦੇ ਕੀ ਆ ਇਹ? ਤੇ ਇੰਨੀ ਆਪਣੀ ਜ਼ਮੀਨ ਕਿੱਲਾ ਵਗੈਰਾ ਮਿਲਿਆ ਪੂਰਾ, ਉਹਦੇ ਵਿੱਚ ਆਪਾਂ ਨਹੀਂ ਦੱਸ ਸਕਦੇ ਇੱਕ ਵੱਟ ਵਿੱਚ ਕੁਝ ਲੱਭ ਜਾਂਗੇ। ਹੁਣ ਆਹ ਤੁਹਾਨੂੰ ਇੱਕ ਹੋਰ ਵੱਟ ਦਿਖਾਉਣਾ। ਆਹ ਦੇਖੋ, ਆਹ ਵਾਈ ਪੀ ਇੱਧਰ, ਬਾਕੀ ਆ ਦੱਸ ਇਹ ਵੱਟਾਂ ਜਦੋਂ ਆਪਾਂ ਵਾਹਾਂਗੇ ਤੇ ਲੜਾਈ ਵਗੈਰਾ ਪਊਗਾ, ਹੋਰ ਕੀ ਹੋਊਗਾ।
ਆਵਾਜ਼ ਆਈ
ਤੇ ਆ ਬਾਕੀ ਆਪਣੇ ਇੱਧਰ ਹਲ ਲੱਗੇ, ਆਪਾਂ ਟਰੈਕਟਰ ਲਿਆਂਦਾ ਇੱਥੇ ਆ ਸਾਹਮਣੇ ਵਾਈ ਆ। ਇਹਦੇ ਤੁਹਾਨੂੰ ਦਿਖਾਣਾ ਵੀ ਆਪਾਂ ਡਿੱਗਦੇ ਆ ਕਿਤੇ, ਉਹਨੇ ਲੱਤਾਂ ਬਣਾਉਣੇ ਵੱਟਾਂ।
ਵਾਟੀ ਨਹੀਂ ਹੈਗੀ ਟ੍ਰੇਨ।
ਹਾਂ, ਉਹ ਡਿੱਗਣ ਲੱਗਾ ਸੀ ਉਹਨੇ ਵੇਲਾ ਆਹ ਕੰਮ ਵੱਟਾਂ ਦਾ। ਇੱਧਰ ਆ ਦੇਖੋ, ਆ ਆਪਾਂ ਬਾਈ ਇਹ ਦੇਖ ਲਓ, ਵੱਟ ਤੇ ਕੋਈ ਨੇੜੇ ਹਲ ਤਾਂ ਲਗਾਇਆ ਨੇੜੇ, ਬਾਕੀ ਆਪਾਂ ਵਾਹਿਆ ਤਾਂ ਨਹੀਂ ਕਿਸੇ ਦਾ ਵੀ। ਤੇ ਹੁਣ ਇੱਥੇ ਲੱਤ ਟੁੱਟ ਜਾਣੀ ਹੁਣੇ ਡਿੱਗ ਕੇ, ਵੱਟ ਹੀ ਦਿਲ ਡਲੇ ਦੇ ਉੱਪਰ ਪੈਰ ਆ ਗਿਆ। ਤੇ ਹਲ ਥੋੜੇ ਘੱਟ ਲੱਗੇ ਆਪਣੇ ਹਲ। ਇਹ ਇਹ ਜ਼ਮੀਨਾਂ ਸਾਡੀ ਬਹੁਤ ਪੱਕੀਆਂ ਨੇ ਇੱਧਰ, ਇਹਦੇ ਕਾਰਨ ਥੋੜੇ ਘੱਟ ਲਾਇਆ। ਲਾਏ ਤਾਂ ਪੂਰੇ ਬੰਦੇ ਵੀ ਦੋ ਪਿੱਛੇ ਚੜਾਇਆ, ਬਾਕੀ ਗੱਲ ਨਹੀਂ ਬਣੀ। ਚਲੋ ਇਹ ਹੁਣ ਰਫੱਡ ਕਰਾਂਗੇ ਵਿੱਚ ਕੱਦੂ ਵਗੈਰਾ ਦੇ ਵਿੱਚ ਗੱਲ ਬਣੂਗੀ। ਕਿੰਨੇ ਕਿੱਥੇ
ਉਹ ਲਾਈਟ ਆਣੀ ਨਾ ਤਾਰਾਂ ਚ, ਮੈਂ ਤਾਂ ਲਾਈਟ ਆਉਣ ਵਾਲੀ ਤੇ ਭਜਾ ਕੇ ਛੇਤੀ ਛੇਤੀ ਵੱਢ ਦੇ।
ਕਿਵੇਂ ਕੀ ਹੋਇਆ ਕੀ ਇਹ? ਕਿਹੜੇ ਤਾਰਾਂ 'ਚ?
ਆਹ ਜਿੱਥੇ ਮੂੰਗੀ ਖੜੀ
ਝੋਨੇ ਖਰੀ ਉਹ ਇੱਥੇ
ਆਹੋ ਆਹੋ,
ਆਹ ਤਾਂ ਦਵਾ ਦਾ ਸਿੰਧੂ ਨੇ ਫਿਰ ਵੱਢ ਦਿੱਤੀ।
ਲੱਗੀ ਹੋਈ ਮਸ਼ੀਨ ਸਿੰਧੂ ਨੂੰ ਫਿਰ ਬੜੀ ਭਜਾਈ ਮਸ਼ੀਨ ਇਹਦੇ ਚ ਤੀਜੇ ਗੇਟ ਉਹ ਨਾ ਹੁੰਦਾ ਕੋਣ ਹੈਗਾ।
ਖੁੱਚ ਕੋਈ ਨਹੀਂ ਕਹਿੰਦਾ ਕਹਿੰਦਾ
ਉਹ ਲਾਈਟ ਸਿੱਧੀ ਸਪਸ਼ਟ ਹੀ ਆਣੀ ਪਿੱਛੋਂ।
ਸਿੱਧੀ ਤੇ ਲਈਏ ਰੱਬ ਦਾ ਨਾਂ ਹੁਣ ਕੋਈ ਜੇ ਚੱਲ ਚੁੱਲ ਪਿਆ ਤਾਂ
ਆ ਮੇਨ ਜਿਹੜੀ ਆਂਦੀ ਪਈ। ਹੋਰ ਆ ਇੱਕ ਗੇੜਾ ਹੈ
ਘਰੇ ਵੀ ਤਾਂ ਜਾਣਾ ਹੈ। ਹੁਣ ਮੱਥਾ ਟੇਕੋ ਨਾ ਕਰਮਾਂ ਵਾਲੇ ਕਿਤੇ ਵਾਹ ਉਹ ਕਿਤੇ ਘਰਾਂ ਚੱਲਦੇ ਨੇ।
ਬਾਹਰ ਤਾਂ ਸੁੱਤੇ ਚੱਲ।
ਟੀ ਨੂੰ ਘਰੇ ਚੱਲ ਕੇ ਸਾਫ਼ ਕਰਾਂਗੇ। ਤੇਲ ਦਾ ਜੀ ਤਿੰਨ ਉਂਗਲਾਂ ਵਿੱਚ ਦੱਸ, ਤਿੰਨ ਉਂਗਲਾਂ ਜਾਣੀ ਕਿ ਤਿੰਨ ਦਾ ਮਤਲਬ ਇਹਦੇ ਵਿੱਚ ਚੌਦਾਂ ਪੰਦਰਾਂ ਲੀਟਰ ਡੀਜ਼ਲ ਹੈਗਾ ਜੀ। ਤੇ ਇਹ ਟਰੈਕਟਰ ਹਵਾ ਬਣਾ ਗਿਆ, ਹਵਾ ਬਣਾ ਗਿਆ।
ਪਰ ਇਹਨੇ ਨਾ ਕਿ ਕਾਰ ਬਿਆਸ ਪਹੁੰਚ ਜਾਂਦੀ ਏ,
ਇਹਦਾ ਕੀ ਹਿਸਾਬ ਤਾਂ ਕੋਈ ਸਮਝ ਨਹੀਂ ਆਈ, ਮੈਂ ਵੇਖਿਆ ਹੀ ਨਹੀਂ ਕਦੇ।
ਹਨਾ ਬਿੱਟੂ?
ਹੈਂ,
ਇੰਨੇ ਨਾਲ ਕਾਰ ਬਿਆਸ ਪਹੁੰਚ ਜਾਂਦੀ ਏ।
ਤੇ ਇਹ ਵੀ ਬਿਆਸ ਪਹੁੰਚ ਗਏ ਇਹਨਾਂ ਨਾਲ।
ਇੰਨੇ ਨਾਲ ਕਿਤੇ ਪਹੁੰਚ ਕਿੰਨੇ ਤੋਂ ਆਖ ਚੌਦਾਂ ਸੌ
ਕਿੰਨੇ ਨਾਲ ਭਲਾ?
ਕਿੰਨੇ ਲੀਟਰ ਵਿੱਚ ਹੈਗਾ?
ਹੂੰ
ਬਿਆਸ ਕਿੰਨੇ ਨਾਲ ਪਹੁੰਚ ਜਾਂਦਾ ਦੱਸ?
ਬਿਆਸ ਕਈ ਤਰ੍ਹਾਂ ਦੇ ਬਿਆਸ ਨਿਕਲਦਾ ਹੁਣ ਆਪਣੇ ਆ।
ਇੱਕ ਸੌ ਸੱਤਰ ਕਿਲੋਮੀਟਰ ਕਿੰਨਾ?
ਇੱਕ ਤਾਂ ਆਪਣੇ ਇੱਥੇ ਵੀ ਬਿਆਸ ਬਣਿਆ ਆਪਣੇ ਪਿੰਡ ਕੋਲ ਕਿਲੋਮੀਟਰ ਹੈ
ਇੱਕ ਸੌ ਸੱਤਰ ਕਿਲੋਮੀਟਰ ਕਿੰਨਾ ਕਰਿਆ? ਕਿੰਨੇ ਕਿੰਨੇ ਦਾ ਤੇਲ ਪਿਆ ਇੱਕ ਸੌ ਸੱਤਰ ਕਿਲੋਮੀਟਰ
ਯਾਰ ਦਾ।
ਯਾਰ ਦਾ?
ਹੂੰ ਇਹਦੇ ਬਾਰੇ ਥੋੜਾ ਹੀ ਕਹਿਣਾ।
ਮੈਨੂੰ ਤਾਂ ਨੀ ਲੱਗਦਾ, ਉਹਦੇ ਨਾਲ ਪਿਆ ਇੱਥੇ।
ਨਹੀਂ, ਤੂੰ ਬਿਆਸ ਜਿਵੇਂ ਡੇਰੇ ਡੇਰੇ ਨਾਲ ਲੈਂਦਾ ਤੂੰ, ਤੇ ਡੇਰੇ ਤਾਂ ਆਪਣੇ ਪਿੰਡ ਵੀ ਇੱਥੇ ਹੀ ਪਹੁੰਚ ਸਕਦਾ।
ਹਾਂ, ਉਹ ਕਿਹੜਾ ਬਿਆਸ ਹੈਗਾ ਯਾਰ ਅੱਗੇ ਅੰਮ੍ਰਿਤਸਰ ਦਾ ਅੱਗੇ।
ਕਿਹੜਾ ਇਹ ਗੋਲੂ ਕਿਆ ਵੀ ਡੇਰਾ ਹੈਗਾ। ਤੇ ਤੂੰ ਕਰਨਾ ਬਿਆਸ ਦੀ ਗੱਲ ਨੂੰ, ਵਿਆਹ ਹੁਣ ਟਰੈਕਟਰ ਨੂੰ ਤੇ ਗੱਡੀ ਨੂੰ ਤੂੰ ਰਲਾ ਹੀ ਦਿੱਤਾ ਹੀ ਦੱਸ।
ਉਹ ਮੈਂ ਕਿੰਨੇ ਦਾ ਕਿਲੋਮੀਟਰ ਦਾ ਤੇਲ ਪਿਆ?
ਇਹਦੀ ਬਾਤ ਪੰਜ ਲੀਟਰ, ਪੰਜ ਛੇ ਕਿਲੋਮੀਟਰ, ਅੱਠ ਕਿਲੋਮੀਟਰ ਦੇ ਹੋ ਗਿਆ ਯਾਰ। ਕਾਰ ਦੀ ਹੁੰਦੀ ਵੀਹ ਦੀ
ਪੰਜਾਂ ਕੋ ਨਹੀਂ ਹੁੰਦੀ ਵੀਹ ਦੀ।
ਹੁੰਦੀ ਕਿਉਂ ਨਹੀਂ? ਗੱਲ ਸੁਣਾ ਦੇ।